ਛੱਡਣ ਵਾਲੇ ਛੱਡ ਹੀ ਜਾਂਦੇ, ਮੁੜਦੇ ਨਾ ਕਦੇ ਮੋੜੇ ਤੋਂ। ਚੰਗਾ ਹੁੰਦਾ ਮੌਤ ਆ ਜਾਣੀ ਚੰਦਰੇ ਇਸ ਵਿਛੋੜੇ ਤੋਂ। ਵਿਛੋੜਾ ਪਾ ਕੇ ਮੈਨੂੰ ਤੜਪਾ ਕੇ ਖੁਦ ਮੌਜਾਂ ਮਾਣਦਾ ਏ, ਕੈਸੀ ਤੇਰੀ ਯਾਰੀ ਏ। ਵਿਛੋੜਾ ਪਾ ਕੇ ਮੈਨੂੰ ਤੜਪਾ ਕੇ ਖੁਦ ਮੌਜਾਂ ਮਾਣਦਾ ਏ, ਕੈਸੀ ਤੇਰੀ ਯਾਰੀ ਏ।
ਵਾਹ, ਬਹੁਤ ਸੋਹਣਾ, ਮਤਲਬ ਇੱਕ ਦਰਦ ਤੁਹਾਡੀ ਆਵਾਜ਼ ਵਿੱਚ ਹੈ। ਕੀ ਸਟੱਡੀ ਕਰ ਰਹੇ ਹੋ ਤੁਸੀਂ ਨਾਲ?
ਸਟੱਡੀ ਮੇਰੀ BA final ਚੱਲ ਰਹੀ ਹੈ ਜੀ।
BA final. ਔਰ ਮਾਂ-ਬਾਪ ਦਾ ਇੱਕ ਸੁਪਨਾ ਹੁੰਦਾ ਕਿ ਸਾਡਾ ਬੱਚਾ ਵੱਡਾ ਹੋ ਕੇ ਆ ਕਰੇ। ਮਾਂ-ਬਾਪ ਕੀ ਕਹਿੰਦੇ ਨੇ ਕਿ ਤੂੰ SINGER ਬਣਨਾ ਹੈ ਜਾਂ ਪੜ੍ਹ ਕੇ ਲਿਖ ਕੇ ਕੁਝ ਹੋਰ ਬਣਨਾ ਹੈ?
ਮੈਨੂੰ ਇੰਨਾ ਕੁ ਕਿਹਾ ਗਿਆ ਕਿ ਤੂੰ ਕੋਈ ਮਰਜ਼ੀ ਜੌਬ ਕਰ, ਕੁਛ ਕਰ, ਪਰ ਐਂਡ ਦੇ ਵਿੱਚ ਵੀ ਅਸੀਂ ਤੈਨੂੰ ਇੱਕ ਵੱਡੇ ਪਲੇਟਫਾਰਮ ਤੇ ਸਟੇਜ ਤੇ ਦੇਖਣਾ ਚਾਹੁੰਦੇ ਹਾਂ ਕਿ ਜਿੱਥੇ ਹਾਂ ਕਿ ਮੇਰਾ ਡੈਡੀ ਤੁਰੇ ਤੇ ਉਹ ਬਸ ਇਹ ਕਹਿਣ ਲੋਕ ਦੇਖ ਕੇ ਕਿ ਹਾਂ ਬੋਬੀ ਦਾ ਡੈਡੀ ਜਾ ਰਿਹਾ।
ਹੂੰ ਹੂੰ ਹੂੰ
ਜ਼ਮਾਨਾ ਤੁਹਾਨੂੰ ਪਤਾ, ਜ਼ਮਾਨਾ ਅਗਰ ਦਰਸ਼ਕ ਸੁਣਨ ਵਾਲੇ ਹੋਣਗੇ ਤਾਂ ਹੀ ਕਲਾਕਾਰ, ਅਗਰ ਕਲਾਕਾਰ ਆਪਣਾ ਗਾ ਰਿਹਾ ਗਾ ਬਟ ਲਾ ਲਓ ਦਰਸ਼ਕਾਂ ਨੂੰ ਉਹ ਚੀਜ਼ ਪਸੰਦ ਨਹੀਂ ਆ ਰਹੀ ਤਾਂ ਕਲਾਕਾਰ ਨਹੀਂ ਰਹੂਗਾ, ਹਨਾ।
ਹੂੰ ਹੂੰ ਹੂੰ
ਤਾਂ ਇਸ ਲਈ ਕੋਸ਼ਿਸ਼ ਕਰਾਂਗੇ ਕਿ ਜਿਸ ਹਿਸਾਬ ਦੀ ਲੋਕ ਗਾਇਕੀ ਪਸੰਦ ਕਰਦੇ ਆ, ਆਪਦੇ ਰੰਗ ਨੂੰ ਉਹਦੇ ਵਿੱਚ ਆਪਾਂ ਪੇਸ਼ ਕਰ ਸਕੀਏ।
ਹੂੰ
ਸਕੂਲ ਟਾਈਮ ਮੈंने ਜ਼ਿਆਦਾਤਰ ਜੀ ਖਾਨ ਵੀ ਗਾਇਆ ਜੀ, ਕੁਲਵਿੰਦਰ ਬਿੱਲਾ ਸਾਹਿਬ ਗਾਏ ਆ, ਤੇ ਉਹ ਜ਼ਿਆਦਾਤਰ ਮੇਰਾ ਟੱਚ ਆ ਕਵਾਲੀਆਂ ਨੁਸਰਤ ਸਾਹਿਬ ਦੇ ਕਰਦੇ ਆ।
ਹੂੰ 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 ਹੂੰ। ਸਤਿ ਸ਼੍ਰੀ ਅਕਾਲ, Zee Punjab Haryana Himachal ਵੇਖਣ ਵਾਲੇ ਸਾਡੇ ਸਾਰੇ ਦਰਸ਼ਕਾਂ ਦਾ ਮੈਂ ਜਸਮੀਤ ਕੌਰ ਇਸਤਕਬਾਲ ਕਰਦੀ ਹਾਂ। ਤਾਂ ਸਾਡੇ ਅੱਜ ਦੇ ਇਸ ਖਾਸ ਐਪੀਸੋਡ ਦੇ ਵਿੱਚ ਅਸੀਂ ਤੁਹਾਨੂੰ ਉਸ ਨੌਜਵਾਨ ਦੇ ਨਾਲ ਮਿਲਾ ਰਹੇ ਹਾਂ ਜੋ ਪੜ੍ਹਾਈ ਦੇ ਨਾਲ ਨਾਲ ਸੰਗੀਤਕ ਖੇਤਰ ਦੇ ਵਿੱਚ ਚੰਗਾ ਨਾਮਣਾ ਖੱਟ ਰਿਹਾ ਹੈ। ਬਹੁਤ ਸੋਹਣੀ ਆਵਾਜ਼ ਹੈ, ਬਹੁਤ ਮਿੱਠੀ ਆਵਾਜ਼ ਹੈ, ਇੰਨੀ ਕੁ ਮਿੱਠੀ ਆਵਾਜ਼ ਹੈ ਕਿ ਜੀ ਕਰਦਾ ਸੁਣਦੇ ਹੀ ਜਾਈਏ। ਪੜ੍ਹਾਈ ਤੇ ਵੀ ਇਫੈਕਟ ਨਹੀਂ ਹੋਣ ਦੇ ਰਿਹਾ, ਮਾਪਿਆਂ ਦਾ ਨਾਮ ਰੋਸ਼ਨ ਕਰ ਰਿਹਾ ਹੈ। ਮੈਂ ਗੱਲ ਕਰ ਰਹੀ ਹਾਂ ਬੌਬੀ ਖਾਨ ਦੀ, ਸਾਡੇ ਨਾਲ ਮੌਜੂਦ ਨੇ। ਪਹਿਲਾਂ ਸਵਾਗਤ ਕਰਦੇ ਹਾਂ ਬੌਬੀ, ਬਹੁਤ ਬਹੁਤ ਸਵਾਗਤ ਹੈ।
Thank you ma'am Zee Punjab Haryana Himachal ਦਾ ਬਹੁਤ ਬਹੁਤ ਸ਼ੁਕਰੀਆ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਪਲੇਟਫਾਰਮ ਤੇ ਬੁਲਾਇਆ, ਤੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਅਸਲਾਮ ਅਲੈਕੁਮ।
ਬੌਬੀ, ਜਿਸ ਤਰ੍ਹਾਂ ਦੀ ਤੁਹਾਡੀ ਆਵਾਜ਼ ਹੈ ਇਸ ਦੇ ਤੁਸੀਂ ਬਹੁਤ ਵਰਕ ਕੀਤਾ ਲੱਗਦਾ ਹੈ, ਔਰ ਕੀ ਤੁਸੀਂ ਕੋਈ ਸਿਖਲਾਈ ਵੀ ਲਈ ਹੈ ਸੰਗੀਤ ਦੇ ਲਈ?
ਹਾਂਜੀ ਮੈਮ, ਸੰਗੀਤ ਦਾ ਮੈਮ ਫੈਮਿਲੀ ਬੈਕਗ੍ਰਾਉਂਡ ਰਿਹਾ ਗਾ, ਤੇ ਮਤਲਬ ਟਾਈਮ ਹੈ ਕਿ ਪਹਿਲਾਂ ਪਾਪਾ ਗਾਉਂਦੇ ਸੀਗੇ ਤੇ ਥੋੜ੍ਹਾ ਥੋੜ੍ਹਾ ਉਹਨਾਂ ਤੋਂ ਸਿੱਖਦੇ ਰਹੇ, ਤੇ ਖੁਦ ਵੀ ਅੱਲਾ ਦਾ ਸ਼ੁਕਰ ਹੈ ਕਿ ਰਿਆਜ਼ ਵਗੈਰਾ ਕਰਦੇ ਆਂਗੇ, ਉਹਦੇ ਨਾਲ ਬਸ ਜਿੰਨੀ ਕੁ ਆਵਾਜ਼ ਹੈਗੀ ਹੈ ਤੁਹਾਡੇ ਸਾਹਮਣੇ ਹੈ।
ਹੂੰ ਹੂੰ। ਫੈਮਿਲੀ ਨੇ ਕਦੇ ਰੋਕਿਆ ਨਹੀਂ? ਆਮ ਕਰਕੇ ਫੈਮਿਲੀਜ਼ 'ਚ ਹੁੰਦਾ ਕਿ ਪਹਿਲਾਂ ਪੜ੍ਹ ਲੈ ਫਿਰ ਕਰ ਲਈ।
ਨਹੀਂ ਨਹੀਂ, ਫੈਮਿਲੀ ਤਾਂ ਬਹੁਤ ਜ਼ਿਆਦਾ ਸਪੋਰਟ ਕਰਦੀ ਹੈ ਜੀ। ਐਵੇਂ ਲਗਾ ਲਓ ਕਿ ਸਟਾਰਟਿੰਗ ਦੇ ਵਿੱਚ ਹੀ ਮੈਂ ਦੂਸਰੀ ਤੀਸਰੀ ਕਲਾਸ ਤੋਂ ਗਾਉਣ ਲੱਗ ਗਿਆ ਸੀ, ਸਟੇਜ ਪ੍ਰੋਗਰਾਮ ਮੈंने ਬਹੁਤ ਕੀਤੇ ਆ, ਤੇ ਐਕਟਿੰਗ ਦਾ ਵੀ ਸ਼ੌਂਕ ਰੱਖਦੇ ਆਂਗੇ, ਨਾਲ ਨਾਲ ਸਿੰਗਿੰਗ ਦਾ ਵੀ ਰੱਖਦੇ ਹਾਂ।
ਹੂੰ ਹੂੰ ਹੂੰ।
ਫੈਮਿਲੀ ਬਹੁਤ ਜ਼ਿਆਦਾ ਸਪੋਰਟਿਵ ਹੈ ਜੀ।
ਫੈਮਿਲੀ ਸਪੋਰਟ। ਕਿੰਨੇ ਗੀਤ ਤੁਹਾਡੇ ਹੁਣ ਤੱਕ ਆ ਚੁੱਕੇ ਨੇ?
ਮੇਰੇ ਹੁਣ ਤੱਕ ਮੈਮ 7 ਗਾਣੇ ਆ ਚੁੱਕੇ ਜੀ।
ਜਾਂ ਤੁਹਾਡਾ ਫੇਵਰਟ ਗੀਤ ਤੁਹਾਡੇ ਬੋਲ ਹੋ ਜਾਣ?
ਹਾਂਜੀ, ਮੇਰਾ ਫੇਵਰੇਟ Song ਹੈਗਾ ਕੈਸੀ ਤੇਰੀ ਯਾਰੀ, ਸੈਡ Song ਹੈ।
ਹੂੰ ਹੂੰ।
ਛੱਡਣ ਵਾਲੇ ਛੱਡ ਹੀ ਜਾਂਦੇ, ਮੁੜਦੇ ਨਾ ਕਦੇ ਮੋੜੇ ਤੋਂ। ਚੰਗਾ ਹੁੰਦਾ ਮੌਤ ਆ ਜਾਣੀ ਚੰਦਰੇ ਇਸ ਵਿਛੋੜੇ ਤੋਂ। ਦਿਲ ਜਦ ਟੁੱਟਦਾ ਦਰਦ ਹੁੰਦਾ, ਸਿਰ ਗਮਾਂ ਦੀ ਟੋਕਰੀ ਭਾਰੀ ਏ। ਅੱਜ ਟੁੱਟਿਆ ਟੁੱਟਿਆ ਮੈਂ ਫਿਰਦਾ, ਕੱਲ ਨੂੰ ਤੇਰੀ ਵੀ ਵਾਰੀ ਏ। ਵਿਛੋੜਾ ਪਾ ਕੇ ਮੈਨੂੰ ਤੜਪਾ ਕੇ ਖੁਦ ਮੌਜਾਂ ਮਾਣਦਾ ਏ, ਕੈਸੀ ਤੇਰੀ ਯਾਰੀ ਏ। ਵਿਛੋੜਾ ਪਾ ਕੇ ਮੈਨੂੰ ਤੜਪਾ ਕੇ ਖੁਦ ਮੌਜਾਂ ਮਾਣਦਾ ਏ, ਕੈਸੀ ਤੇਰੀ ਯਾਰੀ ਏ।
ਵਾਹ, ਬਹੁਤ ਸੋਹਣਾ। ਮਤਲਬ ਇੱਕ ਦਰਦ ਤੁਹਾਡੀ ਆਵਾਜ਼ ਵਿੱਚ ਹੈ। ਇਹ ਦਰਦ ਐਵੇਂ ਹੀ ਆਇਆ ਜਾਂ ਵਾਕਈ ਕੋਈ ਚਟਕ ਲੱਗੀ ਸੀ?
ਨਹੀਂ ਨਹੀਂ ਜੀ, ਬਸ ਐ ਵੀ ਥੋੜਾ ਫੀਲ ਲੈ ਕੇ ਗਾਉਣਾ ਹੈ ਤਾਂ ਲੱਗਦਾ ਤੁਹਾਨੂੰ, ਵੈਸੇ ਕੋਈ ਐਵੇਂ ਦੀ ਕੋਈ ਗੱਲਬਾਤ ਨਹੀਂ ਹੈ ਤੱਕ।
<laughs> ਹੂੰ ਹੂੰ ਕੀ ਸਟੱਡੀ ਕਰ ਰਹੇ ਹੋ ਤੁਸੀਂ ਨਾਲ?
ਸਟੱਡੀ ਮੇਰੀ BA final ਚੱਲ ਰਹੀ ਹੈ ਜੀ।
BA final. ਔਰ ਪੜ੍ਹਾਈ ਤੇ ਅਸਰ ਨਹੀਂ ਪੈਂਦਾ ਜਦੋਂ ਤੁਸੀਂ ਇਸ ਤਰ੍ਹਾਂ ਦੇ ਨਾਲ ਇੱਕ ਪਾਸੇ ਰਿਆਜ਼ ਕਰਦੇ ਹੋ, ਦੂਜੇ ਪਾਸੇ ਪੜ੍ਹਾਈ ਚੱਲ ਰਹੀ ਹੈ, ਕਿਉਂਕਿ ਗ੍ਰੈਜੂਏਸ਼ਨ ਵੀ ਇਹ ਛੋਟੀ ਕਲਾਸ ਤੇ ਹੈ ਨਹੀਂ।
ਨਹੀਂ ਨਹੀਂ ਮੈਮ, ਅੱਲਾ ਦਾ ਸ਼ੁਕਰ ਰਿਹਾ ਕਿ ਸ਼ੁਰੂ ਤੋਂ ਮੈਂ ਬਹੁਤ ਜ਼ਿਆਦਾ ਪੜ੍ਹਾਈ ਦੇ ਵਿੱਚ ਹੁਸ਼ਿਆਰ ਰਿਹਾ ਅੱਜ ਤੱਕ ਵੀ, ਜੇ ਸਕੂਲ ਟਾਈਮ ਤੋਂ ਲਗਾ ਲਓ ਜਾਂ ਕਾਲਜ ਟਾਈਮ ਦੇ ਵਿੱਚ ਵੀ ਮਨੀਟਰ ਬਣ ਰਿਹਾ, ਮੈਂ ਮਨੀਟਰ ਹੀ ਰਹਿਣਾ ਹਰ ਵਾਰ।
ਹੂੰ ਹੂੰ
ਤੇ ਨਾਲ ਨਾਲ ਕੋਈ ਇਫੈਕਟ ਨਹੀਂ ਪੈ ਰਿਹਾ, ਰਿਆਜ਼ ਨੂੰ ਵੀ ਟਾਈਮ ਦਿੰਦੇ ਹਾਂ ਤੇ ਆਪਣਾ ਪੜ੍ਹਾਈ ਨੂੰ ਵੀ ਟਾਈਮ ਦਿੰਦੇ ਹਾਂ।
ਕਿੰਨਾ ਸਮਾਂ ਰਿਆਜ਼ ਕਰਦੇ ਹੋ?
ਰਿਆਜ਼ ਮੇਰਾ ਸੁਬਾਹ ਦਾ 2 ਘੰਟੇ ਹੈਗਾ ਜੀ, ਅੱਲਾ ਦਾ ਸ਼ੁਕਰ ਹੈ।
ਹੂੰ।
ਤੇ ਬਾਕੀ ਕਦੇ ਮਿਸ ਹੋ ਵੀ ਜਾਂਦਾ ਅਗਰ ਵੈਸੇ ਕਵਾਂ, ਵੈਸੇ ਕਰਦੇ ਜ਼ਰੂਰ ਹਾਂ।
ਸਟੇਜ ਸ਼ੋਅ ਵੀ ਕਰਦੇ ਹੋ?
ਹਾਂਜੀ ਹਾਂਜੀ, ਜਿਵੇਂ ਕਵਾਲੀਆਂ ਦੇ ਲਗਾ ਲਓ ਅਸੀਂ ਪ੍ਰੋਗਰਾਮ ਕਰਦੇ ਹਾਂ ਜਾਂ ਜਗਰਾਤੇ ਵਗੈਰਾ ਹੁੰਦੇ, ਵਿਆਹ ਸ਼ਾਦੀਆਂ ਦੇ, ਸਭ ਤਰ੍ਹਾਂ ਦੇ ਪ੍ਰੋਗਰਾਮ ਕਰਦੇ ਹਾਂ।
ਹੂੰ ਹੂੰ ਤੁਸੀਂ ਇਸ ਤਰ੍ਹਾਂ ਦੇ ਨਾਲ ਨਾਲ ਧਾਰਮਿਕ ਸੰਗੀਤ ਦੇ ਵੱਲ ਵੀ ਤੁਹਾਡਾ ਧਿਆਨ ਹੈ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਧਾਰਮਿਕ ਪੱਖ ਤੇ ਵੀ ਮੇਰਾ ਪੂਰਾ ਧਿਆਨ ਰਹਿੰਦਾ ਹੈਗਾ ਇਹ ਚੀਜ਼ਾਂ ਤੇ ਵੀ।
ਤੁਹਾਡੇ ਜਿਹੜੇ ਗੀਤ ਤੁਸੀਂ ਗਾਏ ਨੇ, ਇਹ ਤੁਸੀਂ ਖੁਦ ਲਿਖਦੇ ਹੋ ਜਾਂ ਕਿਸੇ ਦੇ ਲਿਖੇ ਲੈ ਕੇ ਗਾਉਂਦੇ ਹੋ?
ਮੇਰਾ ਵੱਡਾ ਭਰਾ ਜੀ ਬਬਲੂ ਖਾਨ, ਉਹਨਾਂ ਦੀ ਹੈਲਪ ਲੈ ਲੈਣਾ ਮੈਂ ਵੀ, ਜ਼ਿਆਦਾਤਰ ਮੇਰੀ ਹੈਲਪ ਉਹੀ ਕਰਦੇ ਨੇ।
ਹੂੰ
ਹੁਣ ਤੱਕ ਜਿੰਨੇ ਗਾਣੇ ਆਏ ਆ ਜਾਂ ਉਹਨਾਂ ਦੇ ਨੇ ਜਾਂ ਮੇਰੇ ਖੁਦ ਦੇ ਲਿਖੇ ਹੋਏ ਆ।
ਹੂੰ ਨਾ ਉਹਨਾਂ ਦੇ ਨੇ ਜਾਂ ਤੁਹਾਡੇ ਨੇ? ਤੁਸੀਂ ਦੋਵੇਂ ਭੈਣ, ਦੋਵੇਂ ਭਰਾ ਰਲ ਕੇ ਮਤਲਬ ਕੰਮ ਕਰ ਰਹੇ ਹੋ।
ਹਾਂਜੀ ਹਾਂਜੀ, ਦੋਨੇ ਭਰਾ ਜੀ। ਹਾਂਜੀ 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 ਹਾਂਜੀ
ਮਾਂ-ਬਾਪ ਦਾ ਇੱਕ ਸੁਪਨਾ ਹੁੰਦਾ ਕਿ ਸਾਡਾ ਬੱਚਾ ਵੱਡਾ ਹੋ ਕੇ ਆਹ ਕਰੇ। ਜਿਵੇਂ ਤੁਸੀਂ ਦੱਸਿਆ, ਨਾਲ ਨਾਲ ਤੁਸੀਂ ਪੜ੍ਹ ਵੀ ਰਹੇ ਹੋ, ਗ੍ਰੈਜੂਏਸ਼ਨ ਦੇ ਵਿੱਚੋਂ ਚੰਗੇ ਸਟੂਡੈਂਟ ਹੋ, ਸਟੂਡੀਅਸ ਹੋ।
ਹਾਂਜੀ ਹਾਂਜੀ।
ਔਰ ਮਾਂ-ਬਾਪ ਕੀ ਕਹਿੰਦੇ ਨੇ ਕਿ ਤੂੰ SINGER ਬਣਨਾ ਜਾਂ ਪੜ੍ਹ ਕੇ ਲਿਖ ਕੇ ਕੁਝ ਹੋਰ ਬਣਨਾ?
ਨਹੀਂ ਨਹੀਂ, ਮੇਰੇ ਘਰੋਂ ਮੈਨੂੰ ਇੰਨਾ ਕੁ ਕਿਹਾ ਗਿਆ ਕਿ ਤੂੰ ਕੋਈ ਮਰਜ਼ੀ ਜੌਬ ਕਰ, ਕੁਛ ਕਰ, ਪਰ ਐਂਡ ਦੇ ਵਿੱਚ ਵੀ ਅਸੀਂ ਤੈਨੂੰ ਇੱਕ ਵੱਡੇ ਪਲੇਟਫਾਰਮ ਤੇ ਸਟੇਜ ਤੇ ਦੇਖਣਾ ਚਾਹੁੰਦੇ ਹਾਂ ਕਿ ਜਿੱਥੇ ਹਾਂ ਕਿ ਮੇਰਾ ਡੈਡੀ ਤੁਰੇ ਤੇ ਉਹ ਬਸ ਇਹ ਕਹਿਣ ਲੋਕ ਦੇਖ ਕੇ ਕਿ ਹਾਂ ਬੋਬੀ ਦਾ ਡੈਡੀ ਜਾ ਰਿਹਾ।
ਹੂੰ ਹੂੰ
ਇੰਨਾ ਕੁ ਮੇਰੇ ਤੋਂ ਡਿਮਾਂਡ ਕਰ ਰਹੇ ਆ ਕਿ ਹੁਣ ਮੈਂ ਕੋਈ ਮਰਜ਼ੀ ਜੌਬ ਕਰਾਂ, ਚਾਹੇ ਕੋਈ ਵਰਕ ਹੋਰ ਦੇਖ ਰਿਹਾ ਨਾ, ਪਰ ਐਂਡ ਦੇ ਵਿੱਚ ਕਿ ਇੰਨਾ ਕੁ ਨਾਮ ਖੱਟ ਕੇ ਜਾਵਾਂ ਕਿ ਹਾਂ ਵੀ ਸਾਰੇ ਲੋਕ ਯਾਦ ਕਰਨ।
ਆਮ ਕਰਕੇ ਇਹ ਕਿਹਾ ਜਾਂਦਾ ਹੈ ਕਿ ਜਦੋਂ ਤੁਸੀਂ ਸਟਰਗਲਿੰਗ ਫੀਲਡ ਦੇ ਵਿੱਚ ਹੁੰਦੇ ਹੋ, ਜਿਹੜਾ ਤੁਹਾਡਾ ਸਟਰਗਲ ਦਾ ਟਾਈਮ ਹੈ, ਜਿਸ ਤਰ੍ਹਾਂ ਹੁਣ ਤੁਸੀਂ ਕਰ ਰਹੇ ਹੋ, ਇਹ ਫੀਲਡ ਹਰ ਦੇ ਲਈ, ਇਹ ਸਮਾਂ ਹਰ ਇੱਕ ਦੇ ਲਈ ਬੜਾ ਟਫ ਹੁੰਦਾ ਹੈ।
ਹਾਂਜੀ ਜੀ
ਤੁਹਾਨੂੰ ਕਦੇ ਇਦਾਂ ਫੀਲ ਹੋਇਆ?
ਜੀ। ਨਹੀਂ ਮੈਮ, ਐਵੇਂ ਵੀ ਕਈ ਵਾਰ ਦੇਖੋ ਗਾਣਾ ਕਰਦੇ ਆ ਨਾ, ਬਹੁਤ ਮਿਹਨਤ ਹੁੰਦੀ ਹੈ, ਬੰਦਾ ਟੁੱਟਦਾ ਜ਼ਰੂਰ ਹੈ, ਪਰ ਅੱਲਾ ਦਾ ਸ਼ੁਕਰ ਹੈ ਕਿ ਚਲੋ ਵੀ ਨਮਾਜ਼ ਵਗੈਰਾ ਪੜ੍ਹਦੇ ਹਾਂ, ਅੱਲਾ ਤੋਂ ਮੰਗਦੇ ਹਾਂ ਕਿ ਅੱਲਾ ਹੌਸਲਾ ਟੁੱਟਣ ਨਹੀਂ ਦਿੰਦਾ ਜੀ।
ਹੂੰ ਹੂੰ
ਉਹ ਬਸ ਫਿਰ ਹੋਰ ਜ਼ਿਆਦਾ ਮੋਟੀਵੇਸ਼ਨ ਨਾਲ ਅੱਗੇ ਆਉਂਦੇ ਹਾਂ।
ਹੋਰ ਮੋਟੀਵੇਸ਼ਨ ਦੇ ਨਾਲ ਅੱਗੇ ਆਉਂਦੇ ਹੋ।
ਹਾਂਜੀ ਹਾਂਜੀ।
ਅੱਜ ਤੋਂ ਮਤਲਬ 2 ਸਾਲ, 4 ਸਾਲ, 5 ਸਾਲ ਬਾਅਦ ਮਿਊਜ਼ਿਕ ਦਾ ਦੌਰ ਹੈ ਜਿਹੜਾ ਉਹ ਬਦਲ ਜਾਂਦਾ ਹੈ, ਕਿਉਂਕਿ ਪਹਿਲਾਂ ਵਾਲਾ ਦੌਰ ਹੁਣ ਨਹੀਂ ਰਿਹਾ।
ਜੀ ਜੀ
ਹਾਲਾਂਕਿ ਕੁਝ ਗਾਣੇ ਸਦਾ ਬਹਾਰ ਨੇ, ਤੇ ਉਹਨਾਂ 5 ਸਾਲਾਂ ਬਾਅਦ ਬੋਬੀ ਖਾਨ ਦੀ ਜਿਹੜੀ ਗਾਇਕੀ ਹੈ ਉਹ ਉਸੇ ਤਰੀਕੇ ਦੇ ਨਾਲ ਬਦਲੇਗੀ ਜਾਂ ਬੋਬੀ ਆਪਣੀ ਹੀ ਲੈਅ ਦੇ ਵਿੱਚ ਚੱਲਦਾ ਰਹੇਗਾ?
ਜੀ ਜੀ ਜੀ। ਨਹੀਂ ਨਹੀਂ ਜੀ, ਜਿਵੇਂ ਲਾ ਲਓ ਕਿ ਜ਼ਮਾਨਾ, ਤੁਹਾਨੂੰ ਪਤਾ ਜ਼ਮਾਨਾ, ਅਗਰ ਦਰਸ਼ਕ ਸੁਣਨ ਵਾਲੇ ਹੋਣਗੇ ਤਾਂ ਹੀ ਕਲਾਕਾਰ, ਅਗਰ ਕਲਾਕਾਰ ਆਪਣਾ ਗਾ ਰਿਹਾ ਗਾ ਬਟ ਲਾ ਲਓ ਦਰਸ਼ਕਾਂ ਨੂੰ ਉਹ ਚੀਜ਼ ਪਸੰਦ ਨਹੀਂ ਆ ਰਹੀ ਤਾਂ ਕਲਾਕਾਰ ਨਹੀਂ ਰਹੂਗਾ, ਹਨਾ।
ਹੂੰ ਹੂੰ ਹੂੰ
ਤਾਂ ਇਸ ਲਈ ਕੋਸ਼ਿਸ਼ ਕਰਾਂਗੇ ਕਿ ਜਿਸ ਹਿਸਾਬ ਦੀ ਲੋਕ ਗਾਇਕੀ ਪਸੰਦ ਕਰਦੇ ਆ, ਆਪਦੇ ਰੰਗ ਨੂੰ ਉਹਦੇ ਵਿੱਚ ਆਪਾਂ ਪੇਸ਼ ਕਰ ਸਕੀਏ।
ਹੂੰ। ਤੁਹਾਨੂੰ ਕਿਸ ਤਰ੍ਹਾਂ ਦੇ ਗੀਤ ਪਸੰਦ ਨੇ?
ਮੈਨੂੰ ਜ਼ਿਆਦਾਤਰ ਸੈਡ ਤੇ ਰੋਮਾਂਟਿਕ ਪਸੰਦ ਹੈ ਜੀ।
ਕਿਹੜਾ SINGER ਹੈ ਜਿਹਦੇ ਗਾਏ ਗਾਣੇ ਤੁਸੀਂ ਸਕੂਲ ਦੇ ਵਿੱਚ ਬਹੁਤ ਗਾਏ ਹੋਣਗੇ?
ਸਕੂਲ ਟਾਈਮ ਮੈंने ਜ਼ਿਆਦਾਤਰ ਜੀ ਖਾਨ ਵੀ ਗਾਇਆ ਜੀ, ਕੁਲਵਿੰਦਰ ਬਿੱਲਾ ਸਾਹਿਬ ਗਾਏ ਆ, ਤੇ ਉਹ ਜ਼ਿਆਦਾਤਰ ਮੇਰਾ ਟੱਚ ਆ ਕਵਾਲੀਆਂ ਨੁਸਰਤ ਸਾਹਿਬ ਦੇ ਕਰਦਾ ਹਾਂ।
ਹੂੰ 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 ਹੂੰ। ਕੋਈ ਇੱਕ ਇਹੋ ਜਿਹਾ ਫੇਵਰੇਟ ਗੀਤ ਜਾਂ ਕਵਾਲੀ ਜਿਹੜਾ ਤੁਸੀਂ ਕਿਸੇ ਦਾ ਬਹੁਤ ਗਾਇਆ ਸਕੂਲ ਕਾਲਜ ਦੇ ਟਾਈਮ ਜਾਂ ਗਾ ਰਹੇ ਹੋ, ਉਹ ਹੋ ਜਾਏ।
ਹਾਂਜੀ ਹਾਂਜੀ, ਜ਼ਰੂਰ। ਤੂੰ ਸੱਜਣਾ ਰੱਬ ਦੇ ਨਾਂ ਵਰਗਾ ਤੇ ਆਉਂਦੇ ਜਾਂਦੇ ਸਾਹ ਵਰਗਾ, ਤੂੰ ਸੱਜਣਾ ਰੱਬ ਦੇ ਨਾਂ ਵਰਗਾ ਤੇ ਆਉਂਦੇ ਜਾਂਦੇ ਸਾਹ ਵਰਗਾ, ਤੈਨੂੰ ਪਾਉਣ ਲਈ ਅਸੀਂ ਵੇ ਸੱਜਣਾ, ਤੈਨੂੰ ਪਾਉਣ ਲਈ ਅਸੀਂ ਵੇ ਸੱਜਣਾ ਕਰ ਕੀ ਨਹੀਂ ਸਕਦੇ, ਤੇਰੇ ਬਿਨ ਮਰ ਤਾਂ ਸਕਦੇ ਆਂ, ਤੇਰੇ ਬਿਨ ਜੀ ਨਹੀਂ ਸਕਦੇ।
ਬਹੁਤ ਸੋਹਣਾ ਗਾਉਂਦੇ ਹੋ, ਇੱਕ ਲੈਅ ਦੇ ਵਿੱਚ ਗਾਉਂਦੇ ਹੋ ਤੁਸੀਂ, ਮਤਲਬ ਬਹੁਤ ਪਿਆਰੀ ਆਵਾਜ਼ ਤੁਹਾਨੂੰ ਅੱਲਾ ਨੇ ਬਖਸ਼ੀ ਹੈ।
ਸ਼ੁਕਰ ਅੱਲਾ ਦਾ ਜੀ।
ਆਵਾਜ਼ ਨੂੰ ਸੈੱਟ ਕਰਨ ਲਈ ਕੁਛ ਖਾਸ ਕਿਸਮ ਦਾ ਕੁਛ ਰਿਆਜ਼, ਕੋਈ ਕਸਰਤ ਜਾਂ ਕੁਛ ਖਾਣਾ ਪੀਣਾ ਖਾਸ ਰਹਿੰਦਾ? ਕਿਉਂਕਿ ਆਮ ਕਰਕੇ ਕਿਹਾ ਜਾਂਦਾ ਗਲਾ ਨਾ ਖਰਾਬ ਹੋ ਜਾਏ, ਜਿਸ ਤਰ੍ਹਾਂ ਅਸੀਂ ਖਬਰਾਂ ਬੋਲਦੇ ਹਾਂ ਤਾਂ ਸਾਨੂੰ ਹੁੰਦਾ ਕਿ ਸਾਡਾ ਗਲਾ ਖਰਾਬ ਨਾ ਹੋ ਜਾਏ, ਅਸੀਂ ਠੰਡਾ ਪਾਣੀ ਨਹੀਂ ਪੀਣਾ ਹੈ।
ਨਹੀਂ ਨਹੀਂ ਜੀ, ਇਸ ਤਰ੍ਹਾਂ ਕੁਛ ਨਹੀਂ।
ਹੂੰ
ਸਮਝ ਜਿੰਨਾ ਆਪਾਂ ਪਰਹੇਜ਼ ਜਿਹਾ ਕਰਦੇ ਆ ਨਾ, ਉਨੀ ਜ਼ਿਆਦਾ ਗਲਾ ਖਰਾਬ ਹੁੰਦਾ।
ਹੂੰ <laughs>
ਤਾਂ ਵੀ ਜਦੋਂ ਵੀ ਅਸੀਂ ਹੁਣ ਕਰਨਾ, ਜਿਵੇਂ ਪਹਿਲਾਂ ਮੈਂ ਸ਼ੋਅ ਵਗੈਰਾ ਲਾਏ ਨੇ, ਕਿਸੇ ਹੋਰ ਨਾਲ ਲਾਉਂਦਾ ਸੀਗਾ, ਤਾਂ ਮੈਨੂੰ ਕਹਿ ਦਿੰਦੇ ਕਿ ਆਹ ਨਾ ਖਾਈ ਯਾਰ, ਇਹਦੇ ਨਾਲ ਆਵਾਜ਼ ਖਰਾਬ ਹੋ ਜੂ, ਸਟੇਜ ਤੇ ਆਵਾਜ਼ ਨਹੀਂ ਨਿਕਲਣੀ।
ਹੂੰ ਹੂੰ ਹੂੰ।
ਉਦੋਂ ਹਜੇ ਡਰ ਹੁੰਦਾ ਸੀ। ਹੁਣ ਜਦੋਂ ਮੈਂ ਖੁਦ ਮੇਨ ਕਰਦਾ ਆਪਦਾ, ਵਧੀਆ ਖਾ ਪੀ ਕੇ, ਚਾਹੇ ਆਈਸਕ੍ਰੀਮ ਖਾ ਕੇ ਗਾਉਣ ਲੱਗ ਜੇ, ਅੱਲਾ ਦਾ ਸ਼ੁਕਰ ਆ, ਵਧੀਆ ਨਿਭਦਾ ਜੀ।
ਕੋਈ ਇਹੋ ਜਿਹਾ ਕਿੱਸਾ ਸੁਣਾਉਣਾ ਚਾਹੋਗੇ, ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹੋਗੇ ਕਿ ਜਦੋਂ ਤੁਸੀਂ ਗਾਉਣਾ ਸ਼ੁਰੂ ਕੀਤਾ ਜਾਂ ਉਸੇ ਟਾਈਮ ਤੋਂ ਲੈ ਕੇ ਅੱਜ ਤੱਕ ਕੋਈ ਇਹੋ ਜਿਹੀ ਗੱਲ ਜਿਹੜੀ ਤੁਹਾਨੂੰ ਦਿਲ ਨੂੰ ਵੱਜੀ, ਤੁਹਾਨੂੰ ਦੁੱਖ ਲੱਗਿਆ, ਪਰ ਤੁਸੀਂ ਗਾਉਣਾ ਸੀ ਪਰ ਗਾਇਆ?
ਇਹ ਮੈਂ ਮੇਰੇ ਲਾਈਵ ਸ਼ੋਅ ਦੌਰਾਨ ਤਾਂ ਨਹੀਂ ਹੋਇਆ, ਬਟ ਐਵੇਂ ਆ ਕਿ ਇੱਕ ਵਾਰ ਮੈਂ ਜਦੋਂ ਕੈਸੀ ਤੇਰੀ ਯਾਰੀ ਗਾਣਾ ਮੈਂ ਸ਼ੂਟ ਕਰ ਰਿਹਾ ਸੀ ਹਿਮਾਚਲ ਦੇ ਵਿੱਚ, ਉਦੋਂ ਗਾਣੇ ਦੇ ਸ਼ੂਟ ਦੌਰਾਨ ਮੇਰੇ ਮਤਲਬ ਕਾਲ ਆਉਂਦੀ ਹੈ ਕਿ ਨਾਨਾ ਜੀ ਦੀ ਡੈਥ ਹੋ ਗਈ।
ਹੂੰ ਹੂੰ ਹੂੰ
ਤੇ ਮੈਂ ਨਾਨਾ ਜੀ ਨਾਲ ਬਹੁਤ ਜ਼ਿਆਦਾ ਪਿਆਰ ਰਿਹਾ ਸ਼ੁਰੂ ਤੋਂ, ਤੇ ਬਟ ਉਦੋਂ ਗਾਣਾ ਵੀ ਸੈਡ ਸੀਗਾ, ਅੱਖਾਂ ਵਿੱਚ ਲਾ ਲਓ ਨਮੀ ਵੀ ਮੇਰੇ ਉਹਨਾਂ ਕਰਕੇ ਆ ਗਈ, ਤੇ ਨਾਲ ਨਾਲ ਸ਼ੂਟ ਵੀ ਚੱਲਦਾ ਰਿਹਾ।
ਹੂੰ
ਤੇ ਉਹਨਾਂ ਦੀ ਖਬਰ ਸਾਨੂੰ ਸ਼ਾਮ ਰਾਤ ਨੂੰ ਲਾ ਲਓ 10 ਕੁ ਵਜੇ ਮਿਲੀ ਸੀ, ਪਰ ਸ਼ੂਟ ਸਾਡਾ ਰਾਤ ਨੂੰ 2:30 ਵਜੇ ਖਤਮ ਹੋਇਆ।
ਹੂੰ
ਤੇ ਉਹ ਦਿਲ ਦੇ ਵਿੱਚ ਇੱਕ ਉਦਾਸੀ ਲੈ ਕੇ ਨਾਲ ਨਾਲ ਸ਼ੂਟ ਕਰਨਾ ਮੈਨੂੰ ਥੋੜ੍ਹਾ ਜਿਹਾ ਮਤਲਬ ਉਹਨੇ ਤੰਗ ਕੀਤਾ, ਬਟ ਫਿਰ ਵੀ ਮੈਂ ਕੀਤਾ ਉਹ।
ਹੂੰ ਹੂੰ। ਜੇ ਵੈਟਰਨ ਸਿੰਗਰਸ ਦੀ ਗੱਲ ਕਰੀਏ, ਤੁਸੀਂ ਨੁਸਰਤ ਸਾਹਿਬ ਦੀ ਤੇ ਗੱਲ ਕਰ ਹੀ ਚੁੱਕੇ ਹੋ, ਜੇ ਆਪਾਂ ਪੰਜਾਬ ਦੇ ਸਿੰਗਰਸ ਦੀ ਗੱਲ ਕਰੀਏ, ਪੰਜਾਬ ਦੇ ਸਿੰਗਰਸ ਚੋਂ, ਪੁਰਾਣੇ ਸਿੰਗਰਸ ਚੋਂ ਤੁਸੀਂ ਕਿਹਨੂੰ ਜ਼ਿਆਦਾ ਸੁਣਿਆ?
ਜੀ ਜੀ। ਪੁਰਾਣੇ ਸਿੰਗਰਾਂ ਵਿੱਚੋਂ ਪੰਜਾਬ ਦਿਆਂ ਚ ਲਾ ਲਓ ਜੀ, ਮਾਸਟਰ ਸਲੀਮ ਵੀ ਪੁਰਾਣੀ ਹੋ ਗਿਆ ਨਾ, ਬੇਸ਼ੱਕ ਭਾਵੇਂ ਅੱਜ ਚੱਲ ਰਹੇ ਨੇ ਉਹ।
ਹੂੰ <laughs> ਹਾਂ।
ਮਾਸਟਰ ਸਲੀਮ ਸਾਹਿਬ ਹੋ ਗਏ ਤੇ ਸਰਦੂਲ ਭਾਜੀ ਸੁਣਿਆ ਮੈਂ, ਤੇ ਬਾਕੀ ਜ਼ਿਆਦਾਤਰ ਐਂ ਕਲਾਕਾਰ ਲਈ ਹਰੇਕ SINGER ਤੁਹਾਨੂੰ ਪਤਾ ਹੁੰਦਾ ਨਾ, ਆਪਾਂ ਹਰ ਤਰ੍ਹਾਂ ਦੀ ਚੀਜ਼ ਸੁਣਨੀ ਪੈਂਦੀ ਹੈ, ਫਿਰ ਹੀ ਆਪਾਂ ਅੱਗੇ ਨਿਭਾ ਸਕਦੇ ਹਾਂ।
ਹੂੰ ਹੂੰ। ਮਿਊਜ਼ਿਕ 'ਚ ਤੁਹਾਨੂੰ ਕੀ ਲੱਗਦਾ ਹੈ ਕਿ ਟਾਈਮ ਦੇ ਨਾਲ ਨਾਲ ਕੀ ਫਰਕ ਆਇਆ ਔਰ ਕੀ ਫਰਕ ਹੈ ਜਿਹੜਾ ਨਹੀਂ ਹੋਣਾ ਚਾਹੀਦਾ ਸੀ ਔਰ ਇਹਨੇ ਸਾਡੇ ਸਮਾਜ ਨੂੰ ਗਲਤ ਜਿਹੜੀ ਸੇਧ ਹੈ ਉਹ ਦਿੱਤੀ ਹੈ ਇਸ ਚੀਜ਼ ਨੇ?
ਪਹਿਲਾਂ ਦੇਖੋ ਵੀ ਜਿਹੜੀ ਮਿਊਜ਼ਿਕ ਦੇ ਵਿੱਚ ਸੀ ਕਲਾ ਜ਼ਿਆਦਾ ਅਹਿਮੀਅਤ ਰੱਖਦੀ ਸੀ, ਕਲਾ ਦੇਖੀ ਜਾਂਦੀ ਸੀ ਨਾ, ਬਟ ਅੱਜ ਕੱਲ੍ਹ ਕੀ ਹੈ, ਜਿੰਨਾ ਸ਼ੋਅ ਆਫ ਕੀਤਾ ਜਾਂਦਾ ਗਾਣੇ 'ਚ, ਉਹੀ ਗਾਣਾ ਉਨਾ ਜ਼ਿਆਦਾ ਹਿੱਟ ਹੈ ਨਾ।
ਹੂੰ ਹੂੰ
ਤੇ ਜਦ ਮਤਲਬ ਕੋਈ ਵੀ ਬੰਦਾ ਅਗਰ ਮਿਡਲ ਕਲਾਸ ਫੈਮਿਲੀ ਦਾ ਬੰਦਾ ਉੱਠ ਰਿਹਾ ਤਾਂ ਉਹਨੂੰ ਅੱਗੇ ਆਉਣ ਦੇ ਲਈ ਬਹੁਤ ਸਮਾਂ ਲੱਗ ਜਾਂਦਾ, ਸਿਰਫ ਪੈਸੇ ਦੀ ਘਾਟ ਦੇ ਕਾਰਨ ਉਹ ਚੀਜ਼ਾਂ ਨਹੀਂ ਕਰ ਸਕਦਾ ਜਿਹੜੀਆਂ ਇੱਕ ਚੱਲੇ ਹੋਏ SINGER ਆਪਦੇ ਗਾਣਿਆਂ 'ਚ ਕਰ ਦਿੰਦੇ ਆ, ਦਿਖਾ ਦਿੰਦੇ ਆ।
ਹੂੰ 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 ਹੂੰ।
ਤਾਂ ਮੇਰਾ ਮੰਨਣਾ ਇਹ ਹੈ ਕਿ ਹਾਂ, ਲੋਕ ਨੇ ਜਿਹੜੇ ਕਲਾ ਨਾਲੋਂ ਜ਼ਿਆਦਾ ਹੁਣ ਦਿਖਾਵੇ ਨੂੰ ਮੇਨ ਦੇਖਦੇ ਆ।
ਕੀ ਗੀਤਾਂ 'ਚ ਪੰਜਾਬ, ਪੰਜਾਬੀਅਤ, ਪੰਜਾਬੀ ਦੇ ਸਹੀ ਸ਼ਬਦ ਘਟਦੇ ਜਾ ਰਹੇ, ਤੁਹਾਨੂੰ ਲੱਗਦਾ?
ਹਾਂਜੀ ਹਾਂਜੀ, ਦੋਵੇਂ ਪੱਖ ਨਾਲ ਦੇਖੀਏ ਆਪਾਂ ਵੀ ਆਪਣੇ ਜਿਹੜੇ ਪੰਜਾਬ ਵਾਲੇ ਆ, ਪੰਜਾਬ ਵਾਲੇ ਤਾਂ ਵੈਸਟਰਨ ਚੀਜ਼ਾਂ ਨੂੰ ਫੋਲੋ ਕਰਕੇ ਗਾਣੇ ਬਣਾ ਰਹੇ ਨੇ, ਪਰ ਜਿਹੜੇ ਬਾਹਰਲੇ ਲੋਕ ਨੇ, ਲਾ ਲਓ ਬਾਲੀਵੁੱਡ ਲੈਵਲ ਤੇ ਲਾ ਲਓ, ਉਹ ਪੰਜਾਬੀ ਗਾਣਿਆਂ ਦੇ ਪੁਰਾਣੇ ਗਾਣਿਆਂ ਨੂੰ ਚੱਕ ਕੇ ਰਿਮਿਕਸ ਕਰ ਕਰਕੇ ਬਹੁਤ ਪੈਸਾ ਬਣਾ ਰਹੇ ਨੇ।
ਹਾਂ। ਹੂੰ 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 ਹੂੰ। ਵਜ੍ਹਾ ਕੀ ਲੱਗਦੀ ਹੈ ਇਹਦੀ?
ਵਜ੍ਹਾ ਇਹਦੀ ਬਸ ਐਵੇਂ ਹੈ ਕਿ ਲੋਕ ਇੱਕ ਦੂਜੇ ਨੂੰ ਸਮਝ ਨਹੀਂ ਪਾ ਰਹੇ। ਮੇਨ ਕੀ ਹੈ, ਦਰਸ਼ਕਾਂ ਨਾਲ ਜਿਹੜਾ ਇੱਕ ਸੁਮੇਲ ਬਣਨਾ ਚਾਹੀਦਾ, ਉਹ SINGER ਅੱਜ ਕੱਲ੍ਹ ਦੇ ਬਣਾ ਨਹੀਂ ਰਹੇ, ਹੈ ਨਾ।
ਹੂੰ। ਉਹ ਨਹੀਂ ਬਣਦਾ। ਹੂੰ
ਕਿ ਉਹਨਾਂ ਨੂੰ ਲੱਗਦਾ ਕਿ ਹਾਂ ਅਸੀਂ ਪੰਜਾਬ ਦੀਆਂ ਚੀਜ਼ਾਂ ਚੱਕ ਕੇ ਹਿੱਟ ਕਰ ਲਾਂਗੇ, ਆਪਣੇ ਵਾਲਿਆਂ ਨੂੰ ਲੱਗਦਾ ਕਿ ਹਾਂ ਯਾਰ ਆਪਾਂ ਬਾਹਰਲੀਆਂ ਚੀਜ਼ਾਂ ਕਾਪੀ ਕਰੀਏ।
ਹੂੰ। ਕੋਈ ਆਖਰੀ ਮੈਸੇਜ ਯੂਥ ਦੇ ਲਈ, ਪੰਜਾਬ ਦੇ ਯੂਥ ਲਈ, ਤੁਹਾਡੇ ਵਰਗੇ ਮੁੰਡਿਆਂ ਦੇ ਲਈ ਜਿਹੜੇ ਪੜ੍ਹਦੇ ਵੀ ਨੇ, ਨਾਲ ਨਾਲ ਆਪਣੀ ਕਲਾ ਨੂੰ ਵੀ ਨਿਖਾਰ ਰਹੇ ਨੇ ਜਾਂ ਜੋਬ ਕਰਦੇ ਨੇ, ਉਹਨਾਂ ਦੇ ਲਈ, ਮਿਹਨਤਕਸ਼ ਲੋਕਾਂ ਦੇ ਲਈ।
ਮੇਨਲੀ ਬਸ ਇਹੀ ਹੈ ਜੀ, ਦੇਖੋ ਮਿਹਨਤ ਕਰਦੇ ਰਹੋ ਨਾ, ਸਮਾਂ ਹਰ ਇੱਕ ਬੰਦੇ ਦਾ ਆਉਂਦਾ ਵਾ। ਮੇਰਾ ਮੰਨਣਾ ਇਹ ਹੈ ਕਿ ਹਾਂ ਅਗਰ ਆਪਾਂ ਮਿਹਨਤ ਕਰਾਂਗੇ ਸਮਾਂ ਹਰ ਇੱਕ ਦਾ ਆਊਗਾ।
ਹੂੰ।
ਬਸ ਇੰਨਾ ਕਿ ਮਾਪਿਆਂ ਦੀ ਕਹੀ ਹਰ ਇੱਕ ਗੱਲ ਨੂੰ ਮੰਨੋ, ਉਹਨਾਂ ਤੇ ਲਾ ਲਓ ਖਰੇ ਉਤਰੋ ਤੇ ਨਸ਼ਿਆਂ ਤੋਂ ਦੂਰ ਰਹੋ ਸਭ, ਕਿਉਂਕਿ ਬੰਦਾ ਗਰੀਬੀ ਕੱਟ ਸਕਦਾ ਪਰ ਨਸ਼ੇ ਵਾਲੀ ਜ਼ਿੰਦਗੀ ਕੱਟਣੀ ਬਹੁਤ ਔਖੀ ਹੈ।
ਤੁਸੀਂ ਦੋ ਗੀਤ ਸੁਣਾਏ ਨੇ, ਦੋਨੇ ਹੀ ਸੈਡ ਸੁਣਾਏ ਨੇ, ਕੋਈ ਵਧੀਆ ਜਿਹਾ ਗੀਤ ਹੋ ਜਾਏ ਜਿਹੜਾ ਸੈਡ ਨਾ ਹੋਏ।
ਹਾਂਜੀ ਹਾਂਜੀ ਜ਼ਰੂਰ, ਰੋਮਾਂਟਿਕ ਸੁਣਾ ਦਈਏ।
ਹਾਂ।
ਹੋਰ ਕੋਈ ਨਹੀਂ ਦੁੱਖ, ਗੱਲ ਕਰਨੇ ਦੀ ਭੁੱਖ ਰਹਿੰਦੀ ਤੰਗ ਕਰਦੀ। ਤੇਰਾ ਸੋਹਣਾ ਮੁਖ ਵੇਖਿਆ ਨੀ ਗਰਮੀ ਦੇ ਵਿੱਚ ਮੇਰੀ ਜਿੰਦ ਠਰਦੀ। ਤੇਰੇ ਬੁੱਲਾਂ ਦੀ ਸਮਾਈਲ ਜਿਹਨੂੰ ਵੇਖ ਕੇ ਮੈਂ ਦੁਨੀਆ ਤੋਂ ਵੱਖ ਹੋ ਜਾਵਾਂ। ਨੀ ਮੈਨੂੰ ਦਿਨ ਵਿੱਚ ਚਾਰੇ ਪਾਸੇ ਤੂੰ ਹੀ ਦਿਖਦੀ ਨੀ, ਕਰੇ ਸੁਪਨੇ 'ਚ ਤੰਗ ਜਦੋਂ ਮੈਂ ਸੌਂ ਜਾਵਾਂ।
ਵਾਹ
ਦਿਨ ਵਿੱਚ ਚਾਰੇ ਪਾਸੇ ਤੂੰ ਹੀ ਦਿਖਦੀ ਨੀ, ਕਰੇ ਸੁਪਨੇ 'ਚ ਤੰਗ ਜਦੋਂ ਮੈਂ ਸੌਂ ਜਾਵਾਂ।
ਵਾਹ, ਬਹੁਤ ਸੋਹਣਾ ਬਾਬੀ। ਇਨਸ਼ਾਅੱਲਾ ਮਾਸ਼ਾਅੱਲਾ ਰੱਬ ਤੁਹਾਨੂੰ ਇਸੇ ਤਰ੍ਹਾਂ ਦੇ ਨਾਲ ਤੁਹਾਡੀ ਆਵਾਜ਼ ਬਖਸ਼ੀ ਰੱਖੇ, ਸਰਸਵਤੀ ਮਾਤਾ ਤੁਹਾਡੀ ਹਮੇਸ਼ਾ ਗਲੇ ਦੀ ਰੱਖਿਆ ਕਰਨ।
ਸ਼ੁਕਰਾਨਾ
ਤਾਂ ਤੁਸੀਂ ਇਸ ਤਰ੍ਹਾਂ ਹੀ ਬਹੁਤ ਸੋਹਣਾ ਗਾਉਂਦੇ ਰਹੋ ਤੇ ਦੁਆ ਸਾਡੀ ਕਿ ਬੌਬੀ ਵੀ ਬਹੁਤ ਅੱਗੇ ਤੱਕ ਜਾਵੇ ਤੇ ਪੰਜਾਬ ਦਾ ਨਾਮਵਰ ਸਿਰਕੱਢ ਸਿੰਗਰ ਬਣੇ।
ਜੀ।
ਬਹੁਤ ਬਹੁਤ ਸ਼ੁਕਰੀਆ ਬੌਬੀ। ਤਾਂ ਸਾਡੇ ਨਾਲ ਬੌਬੀ ਸੀ, ਤੁਸੀਂ ਵੀ ਸੁਣਿਆ ਕਿ ਪੜ੍ਹ ਰਿਹਾ ਹੈ ਮੁੰਡਾ, ਨਾਲ ਨਾਲ ਗਾਇਕੀ ਦੇ ਖੇਤਰ ਦੇ ਵਿੱਚ ਹੀ ਪੈਰ ਅਜ਼ਮਾ ਰਿਹਾ। ਇਹ ਉਹਨਾਂ ਲੋਕਾਂ ਦੇ ਲਈ ਸੇਧ ਹੈ, ਇਹ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਕਹਿ ਸਕਦੇ ਹਾਂ ਜਿਹੜੇ ਵਿਹਲੇ ਬਹਿੰਦੇ ਨੇ, ਜਿਹੜੇ ਕਹਿੰਦੇ ਨੇ ਜੀ ਅਸੀਂ ਤਾਂ ਕੁਛ ਕਰ ਨਹੀਂ ਸਕਦੇ, ਸਾਨੂੰ ਕੋਈ ਕੰਮ ਨਹੀਂ ਮਿਲਿਆ, ਅਸੀਂ ਇੱਕ ਹੀ ਕੰਮ ਕਰ ਸਕਦੇ ਹਾਂ, ਜਾਂ ਪੜ੍ਹ ਸਕਦੇ ਹਾਂ ਜਾਂ ਕਮਾ ਸਕਦੇ ਹਾਂ, ਸਾਡੇ ਕੋਲੇ ਪੈਸੇ ਨਹੀਂ ਸੀ, ਅਸੀਂ ਪੜ੍ਹਾਈ ਨਹੀਂ ਕੀਤੀ। ਤਾਂ ਬੌਬੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲ ਸਕਦਾ। ਫਿਲਹਾਲ ਅੱਜ ਦੇ ਇਸ ਖਾਸ ਐਪੀਸੋਡ ਦੇ ਵਿੱਚ ਇੰਨਾ ਹੀ, ਇਜਾਜ਼ਤ ਦਿਓ, ਧੰਨਵਾਦ, ਸਤਿ ਸ਼੍ਰੀ ਅਕਾਲ।